ਉਸ ਭਾਈ ਜੇਠੇ ਦੇ ਸਿਰ ਤੇ ਰੱਖ ਦਿੱਤੇ। ਦੋਵੇਂ ਹੱਥ ਐਂ ਜਦੋਂ ਸਿਰ ਤੇ ਰੱਖੇ ਨਾ, ਤੇ ਹੱਥ ਜੋੜ ਕੇ ਨਾਨੀ ਕਹਿਣ ਲੱਗੀ, ਬਾਬਾ ਅਮਰਦਾਸ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਮੇਰੀ, ਮੇਰੀ ਗਰੀਬਣੀ ਦੀ ਇੱਕ ਬੇਨਤੀ। ਦੱਸ ਬੀਬਾ, ਕੀ ਬੇਨਤੀ? ਮਹਾਰਾਜ, ਇਹ ਜਿਹੜਾ ਬੱਚਾ ਹੈ, ਬਚਪਨ ਵਿੱਚ ਇੰਨੀ ਕੁ ਉਮਰ 'ਚ ਇਹਦੀ ਮਾਂ ਵੀ ਚਲੀ ਗਈ ਤੇ ਇਹਦਾ ਪਿਓ ਵੀ ਚਲਿਆ ਗਿਆ, ਕਿਸੇ ਨੇ ਸੰਭਾਲਿਆ ਨਹੀਂ ਇਹਨੂੰ। ਮਹਾਰਾਜ ਜੀ, ਮੈਂ ਆਪਣੇ ਕੋਲ ਲੈ ਕੇ ਆਈ ਆਂ, ਤੁਹਾਡੇ ਚਰਨਾਂ 'ਚ ਮੈਂ ਇਹ ਬੇਨਤੀ ਕਰਦੀ ਆਂ, ਜੇ ਮੇਰੇ ਪੁੱਤਰ ਦੇ ਸਿਰ ਤੇ ਤੁਸੀਂ ਹੱਥ ਰੱਖੇ ਨੇ ਨਾ, ਇਹ ਹੱਥ ਸਾਰੀ ਜ਼ਿੰਦਗੀ ਚੁੱਕਿਓ ਨਾ। ਇਹ ਸਾਰੀ ਜ਼ਿੰਦਗੀ ਇਹ ਚੁੱਕਿਓ ਨਾ ਹੱਥ। ਸਤਿ ਸ਼੍ਰੀ ਅਕਾਲ। ਇਹ ਹੱਥ ਨਾ ਚੁੱਕਿਓ। ਕੀ ਹੋਇਆ? ਇਹ ਮਾਂ ਤੋਂ ਵੀ ਸੱਖਣਾ ਹੈ, ਇਹ ਪਿਓ ਤੋਂ ਵੀ ਸੱਖਣਾ ਹੈ, ਦੁਨੀਆ ਤੇ ਹੈ ਕੋਈ ਨਹੀਂ ਇਹਦਾ। ਉਹ ਮੇਰੇ ਬਜ਼ੁਰਗ ਹੱਡ ਨੇ, ਕਿੰਨਾ ਕੁ ਚਿਰ ਮੈਂ ਜੀਣਾ ਇੱਥੇ, ਮੈਂ ਕਿੰਨਾ ਕੁ ਚਿਰ ਰਵਾਂਗੀ? ਉਸ ਵੇਲੇ ਮਹਾਰਾਜ ਚਲੇ ਗਏ, ਬਾਬਾ ਅਮਰਦਾਸ ਜੀ ਨਾਨੀ ਕੋਲ ਰਹਿੰਦੇ ਨੇ। ਉਸ ਵੇਲੇ ਨਾ ਕਹਿੰਦੇ, ਪੁੱਤਰ ਕੀ ਕਰੇਗਾ ਤੂੰ? ਨਾਨੀ ਪੁੱਛਦੀ, ਜੇਠਿਆ ਕੀ ਕਰੇਗਾ? ਨਾਨੀ ਮਾਂ, ਮੈਂ ਕੀ ਕਰਨਾ ਹੈ? ਜਿਹੜਾ ਕੰਮ ਮੈਂ ਆਪਣੇ ਪਿੰਡ ਕਰਦਾ ਸੀ, ਉਹੀ ਇੱਥੇ ਘੁੰਗਣੀਆਂ ਵੇਚਦਾ ਸੀ, ਘੁੰਗਣੀਆਂ ਵੇਚ ਲਿਆ ਕਰਾਂ। ਕਿਵੇਂ ਗੁਜ਼ਾਰਾ ਚੱਲੇਗਾ ਮਾਂ? ਨਾਨੀ ਮਾਂ ਨੂੰ ਆਖਿਆ, ਤੂੰ ਚਿੰਤਾ ਨਾ ਕਰ, ਮੈਂ ਘੁੰਗਣੀਆਂ ਵੇਚਿਆ ਕਰਾਂਗਾ, ਛੋਲੇ ਉਬਾਲ ਕੇ ਵੇਚਿਆ ਕਰਾਂਗਾ, ਤੁਹਾਡਾ ਵੀ ਢਿੱਡ ਭਰਾਂਗਾ ਤੇ ਆਪਣਾ ਵੀ ਢਿੱਡ ਭਰਿਆ ਕਰਾਂਗਾ। ਅੱਛਾ ਸਾਧ ਸੰਗਤ ਜੀ, ਬਾਬਾ ਜੇਠਾ ਜੀ ਨੇ ਐਂ ਛਾਬੇ 'ਚ ਘੁੰਗਣੀਆਂ ਪਾ ਕੇ ਲੈ ਕੇ ਜਾਣੀਆਂ, ਘੁੰਗਣੀਆਂ ਪਾ ਕੇ ਲੈ ਕੇ ਜਾਣੀਆਂ। ਕਹਿੰਦੇ ਗਲੀਆਂ ਵਿੱਚ ਆਵਾਜ਼ ਦੇਣੀ, ਐਂ ਘੁੰਗਣੀਆਂ ਵੇਚਣੀਆਂ, ਓ ਰਾਹਗੀਰੋ, ਕੋਈ ਘੁੰਗਣੀਆਂ ਲੈ ਲਓ, ਕੋਈ ਘੁੰਗਣੀਆਂ ਲੈ ਲਓ। ਉਸ ਵੇਲੇ ਦਿਨ ਰਾਤ ਘੁੰਗਣੀਆਂ ਵੇਚਦੇ ਨੇ। ਸਾਧ ਸੰਗਤ, ਘੁੰਗਣੀਆਂ ਵੇਚ ਕੇ ਸਤਿਗੁਰੂ ਬਾਬਾ ਅਮਰਦਾਸ ਜੀ ਤੀਜੇ ਪਾਤਸ਼ਾਹ ਗੁਰੂ ਬਣ ਗਏ ਸੀ।
ਗੋਇੰਦਵਾਲ ਸਾਹਿਬ ਦੀ ਧਰਤੀ ਤੇ ਚਲੇ ਗਏ। ਤੇ ਨਾਨੀ ਮਾਂ ਨੇ ਆਖਿਆ, ਧਿਆਨ ਦਿਓ, ਨਾਨੀ ਮਾਂ ਨੇ ਆਖਿਆ, ਪੁੱਤਰ, ਸੰਗਤਾਂ ਵਾਹਵਾ ਹੁੰਦੀਆਂ ਨੇ, ਲੋਕ ਵਾਹਵਾ ਹੁੰਦੇ ਨੇ, ਉੱਥੇ ਬਹਿ ਕੇ ਘੁੰਗਣੀਆਂ ਵੇਚਿਆ ਕਰ। ਕਹਿੰਦੇ, ਮਾਂ, ਜੋ ਤੂੰ ਕਹੇਂਗੀ, ਤੂੰ ਘੁੰਗਣੀਆਂ ਬਾਲਿਆ ਕਰ, ਮੈਂ ਵੇਚਿਆ ਕਰਾਂਗਾ। ਕਹਿੰਦੇ ਇੱਕ ਦਿਨ ਜਦੋਂ ਭਾਈ ਜੇਠਾ ਜੀ ਘੁੰਗਣੀਆਂ ਲੈ ਕੇ ਗਏ ਨਾ, ਘੁੰਗਣੀਆਂ, ਗੁਰੂ ਬਾਬਾ ਅਮਰਦਾਸ ਮਹਾਰਾਜ ਦੇ ਦਰਬਾਰ ਦੇ ਸਾਹਮਣੇ ਫੜ੍ਹੀ ਲਾਈ ਹੋਈ, ਐਂ ਘੁੰਗਣੀਆਂ ਵੇਚਦੇ, ਆਵਾਜ਼ ਦਿੰਦੇ ਨੇ, "ਓ ਕੋਈ ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ।" ਕਹਿੰਦੇ ਚਲਦਾ ਚਲਦਾ ਇੱਕ ਸਾਧੂਆਂ ਦਾ ਟੋਲਾ ਆ ਗਿਆ, ਰੱਬ ਦੇ ਪਿਆਰੇ ਫਕੀਰ ਆ ਗਏ, ਐਂ ਬਹਿ ਗਏ ਅੱਗੇ। ਜਦੋਂ ਫਕੀਰ ਆਏ, ਮਾਂ ਘਰ ਉਡੀਕਦੀ ਏ, ਨਾਨੀ, ਕੁਛ ਆਏਗਾ। ਅੱਛਾ, ਨਾਨੀ ਤੇ ਵੀ ਅੰਤਾਂ ਦੀ ਗਰੀਬੀ ਸੀ। ਨਾਨੀ ਕੋਲ ਵੀ ਕੋਈ ਐਡੀ ਸਮਰੱਥਾ ਨਹੀਂ ਸੀ ਵੀ ਜਿਹੜੀ ਭਾਈ ਜੇਠੇ ਨੂੰ ਪਾਲ ਸਕੇ। ਸਾਧ ਸੰਗਤ, ਨਾਨੀ ਉਡੀਕਦੀ ਸੀ, ਮੇਰਾ ਪੁੱਤਰ ਆਏਗਾ, ਕਮਾ ਕੇ ਲਿਆਏਗਾ, ਨਾਲੇ ਉਹਦਾ ਢਿੱਡ ਭਰਾਂਗੀ, ਨਾਲੇ ਆਪਣਾ ਭਰਾਂਗੀ। ਕਹਿੰਦੇ ਜਦੋਂ ਫੜ੍ਹੀ ਲਾ ਕੇ ਬੈਠੇ ਨੇ, ਸਾਧੂਆਂ ਦਾ ਟੋਲਾ ਆਇਆ, ਉਹ ਕਹਿੰਦੇ, ਕਾਕਾ, ਭਾਈ ਜੇਠਾ ਜੀ ਨੂੰ, ਓ ਕਾਕਾ, ਲੈ ਐਂ ਕਰ, ਸਾਨੂੰ ਭੁੱਖ ਬੜੀ ਲੱਗੀ ਆ, ਘੁੰਗਣੀਆਂ ਛਕਾ, ਛੋਲੇ ਛਕਾ। ਸਾਧ ਸੰਗਤ ਜੀ, ਐਂ ਦਿਆਲਤਾ ਵਾਲਾ ਸੁਭਾਅ, ਐਦਾਂ ਨਾ ਦੋਵੇਂ ਹੱਥ ਐਂ ਕਰਕੇ ਬੁੱਕ ਭਰਿਆ ਭਾਈ ਜੇਠਾ ਜੀ, ਬੁੱਕ ਭਰ ਕੇ ਉਹ ਜਿਹੜਾ ਸਾਧੂ ਅੱਗੇ ਖੜਾ ਹੈ, ਉਹਦੇ ਐਂ ਝੋਲੀ ਚ ਪਾ ਤਾ ਹੱਥਾਂ ਤੇ, ਆ ਲਓ ਮਹਾਰਾਜ, ਛਕ ਲਓ। ਉਹ ਗੁਰਮੁਖੋ, ਜਦੋਂ ਉਹਨੇ ਸਾਧੂ ਨੇ ਐਂ ਛਕ ਲਿਆ ਨਾ, ਛਕ ਕੇ ਉਹ ਮਹਾਪੁਰਸ਼ ਬੋਲਦੇ ਨੇ, ਉਹ ਸਾਧੂ ਫਕੀਰ ਬੋਲਦੇ ਨੇ, ਕਹਿੰਦੇ, ਕਾਕਾ, ਤੂੰ ਅਜੇ ਨਿੱਕਾ ਹੈ, ਛੋਟਾ ਹੈ ਤੂੰ ਅਜੇ, ਤੇਰੇ ਹੱਥ ਵੀ ਨਿੱਕੇ ਨਿੱਕੇ ਨੇ, ਤੇਰੇ ਹੱਥ ਛੋਟੇ ਨੇ, ਮੇਰੀ ਭੁੱਖ ਬਹੁਤ ਵੱਡੀ ਹੈ। ਐਨੇ ਇੱਕ ਬੁੱਕ ਨਾਲ ਮੇਰੀ ਭੁੱਖ ਨਹੀਂ ਭਰੀ, ਢਿੱਡ।